ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ badal ਨੇ ਅੱਜ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਦਿੱਲੀ ਆਧਾਰਿਤ ਪਾਰਟੀਆਂ ਲਈ ਵੋਟਾਂ ਨਾਲ ਉਸੇ ਤਰੀਕੇ ਬਾਰਡਰ ਸੀਲ ਕਰ ਦੇਣ, ਜਿਸ ਤਰੀਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਗ੍ਰਹਿ ਮੰਤਰੀ ਨੇ ਪੰਜਾਬ ਦੇ ਬਾਰਡਰ ਸੀਲ ਕਰਕੇ ਕਿਸਾਨਾਂ ਦਾ ਕੇਂਦਰ ਸਰਕਾਰ ਖਿਲਾਫ਼ ਸ਼ਿਕਾਇਤਾਂ ਵਾਸਤੇ ਦਿੱਲੀ ਮਾਰਚ ਰੋਕਿਆ ਹੈ। ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਨੇ ਪਾਰਟੀ ਦੇ ਬਠਿੰਡਾ ਪਾਰਲੀਮਾਨੀ ਹਲਕੇ ਤੋਂ ਉਮੀਦਵਾਰ ਸਰਦਾਰਨੀ ਹਰਸਿਮਰਤ ਕੌਰ badal ਦੇ ਹੱਕ ਵਿੱਚ ਵਿਸ਼ਾਲ ਜਨਤਕ ਇਕੱਠ ਨੂੰ ਸੰਬੋਧਨ ਕੀਤਾ, ਨੇ ਭਾਜਪਾ ਦੇ ਬਠਿੰਡਾ ਦਿਹਾਤੀ ਪ੍ਰਧਾਨ ਰਵੀਪ੍ਰੀਤ ਸਿੰਘ ਸਿੱਧੂ ਦਾ ਅਕਾਲੀ ਦਲ ਵਿੱਚ ਮੁੜ ਸ਼ਾਮਲ ਹੋਣ ਤੇ ਸਵਾਗਤ ਕੀਤਾ। ਉਨ੍ਹਾਂ ਕਿਹਾ ਕਿ ਰਵੀਪ੍ਰੀਤ ਇੱਕ ਪੰਥਕ ਪਰਿਵਾਰ ਨਾਲ ਸੰਬੰਧਿਤ ਹਨ ਅਤੇ ਉਨ੍ਹਾਂ ਨੇ ਪਹਿਲਾਂ ਵੀ ਇਸ ਹਲਕੇ ਵਿੱਚ ਅਕਾਲੀ ਦਲ ਵਾਸਤੇ ਕੰਮ ਕੀਤਾ ਹੈ ਤੇ ਉਹ ਇਮਾਨਦਾਰ ਅਤੇ ਸੰਜੀਦਾ ਵਿਅਕਤੀ ਹਨ, ਜਿਨ੍ਹਾਂ ਦੀ ਵਾਪਸੀ ਨਾਲ ਹਲਕੇ ਵਿੱਚ ਅਕਾਲੀ ਦਲ ਮਜ਼ਬੂਤ ਹੋਵੇਗਾ।
ਕੇ ਬਹੁਤ ਵੱਡਾ ਅਹੁਦਾ ਛੱਡ ਕੇ, ਬਹੁਤ ਵੱਡੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਨਾ, ਸੋ ਬਹੁਤ ਵੱਡਾ ਯੋਗਦਾਨ ਇਹਨਾਂ ਦਾ। ਬੋਲੇ ਸੋ ਨਿਹਾਲ। ਪ੍ਰਧਾਨ ਸਾਹਿਬ, ਪ੍ਰਧਾਨ ਸ਼੍ਰੋਮਣੀ
ਹਲਕਾ ਤਲਵੰਡੀ ਸਾਬੋ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਸਤੇ ਤਾਂ ਖੁਸ਼ੀ ਦਾ ਦਿਨ ਹੈ, ਪਰ ਸਾਡੇ ਵਾਸਤੇ ਘਰੋਂ ਵੀ ਖੁਸ਼ੀ ਦਾ ਦਿਨ ਹੈ, ਕਿਉਂਕਿ ਰਵੀਪ੍ਰੀਤ ਦਾ ਰਿਸ਼ਤਾ, ਜਿਵੇਂ ਵਿਕਰਮ ਨੇ ਦੱਸਿਆ, ਇੱਕ ਭਰਾਵਾਂ ਵਾਂਗੂ ਇਹਨਾਂ ਦਾ ਰਿਸ਼ਤਾ ਹੈ। ਮੈਨੂੰ ਲੱਗਦਾ ਭਾਵੇਂ ਇਹਨਾਂ ਸਾਲਾਂ 'ਚ ਵੀ ਰਵੀਪ੍ਰੀਤ ਬੀਜੇਪੀ ਸੀ, ਪਰ ਸ਼ਾਮ ਨੂੰ ਇਕੱਠੇ ਹੀ ਹੋ ਜਾਂਦੇ ਸੀ। ਕਈ ਵਾਰ ਮੈਂ ਦੇਖਿਆ ਘਰੇ ਜਾਂਦਾ ਵਿਕਰਮ ਦੇ, ਰਵੀਪ੍ਰੀਤ ਉੱਥੇ ਬੈਠਾ ਹੁੰਦਾ ਸੀ। ਸੋ ਮੈਂ ਜਦੋਂ ਗਿਆ ਸੀ ਉਦੋਂ ਵੀ ਕਿਹਾ ਸੀ, ਵਿਕਰਮ ਜ਼ਿਆਦੀ ਦੇਰ ਨਹੀਂ ਜਾਣ ਦੇਣਾ, ਉਹ ਪੀਆਰ ਵਾਸਤੇ ਲੋਕੀ ਜਾਂਦੇ ਹੁੰਦੇ ਨਾ, ਪੀਆਰ ਜਾ ਕੇ ਫਿਰ ਵਾਪਸ ਆ ਜਾਂਦੇ ਆ। ਤੋ ਇਸ ਕਰਕੇ ਮੈਂ ਕਹਿਣਾ ਕਿ ਸਾਨੂੰ ਬੜੀ ਖੁਸ਼ੀ ਹੈ ਤੇ ਸਾਡੇ ਵਾਂਗੂ ਇੱਕ ਪਰਿਵਾਰ ਦਾ ਜੀ ਹੈ। ਦੇਖੋ, ਜਿਵੇਂ ਵਿਕਰਮ ਨੇ ਕਿਹਾ, ਪੰਜਵੀਂ ਇੱਕ ਜਮਾਤ ਤੋਂ ਇਕੱਠੇ ਇੱਕੋ ਹੀ ਕਲਾਸ ਵਿੱਚ ਇੱਕੋ ਹੀ ਇਕੱਠੇ ਪੜ੍ਹੇ ਹੋ ਤੇ ਰਿਸ਼ਤਾ ਕਿਵੇਂ ਜੁੜ ਜਾਂਦਾ ਹੈ। ਸੋ ਰਿਸ਼ਤਾ ਉਹ ਪੰਜਵੀਂ ਜਮਾਤ ਤੋਂ ਅੱਜ ਤੱਕ ਟੁੱਟਿਆ ਨਹੀਂ, ਹੋਰ ਪਿਆਰ ਵਧਿਆ। ਸੋ ਇਸ ਕਰਕੇ ਅੱਜ ਉਹ ਇੱਥੇ ਆਏ ਹੈ, ਪਾਰਟੀ ਸ਼ਾਮਲ ਹੋਏ ਹੈ ਤੇ ਅਨਕੰਡੀਸ਼ਨਲੀ ਸਪੋਰਟ ਕਰਨ ਵਾਸਤੇ ਆਏ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਪ੍ਰਧਾਨਗੀ ਤੇ ਸਾਰੀਆਂ ਅਹੁਦੇਦਾਰ ਛੱਡ ਕੇ ਆਏ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਨਾ ਚਾਹਣਾ।
ਦੂਜੀ ਗੱਲ, ਮੈਂ ਲੰਬਾ ਨਹੀਂ ਲੈ ਕੇ ਜਾਣਾ ਚਾਹਣਾ ਕਿਉਂਕਿ ਮੇਰੇ ਪੰਜ ਪ੍ਰੋਗਰਾਮ ਬੁਢਲਾਡੇ ਹਲਕੇ ਦੇ ਆ, ਜਿੱਥੇ ਘੰਟਾ ਕੁ ਲੇਟ ਹੋ ਗਿਆ ਮੈਂ। ਤੋ ਇਸ ਕਰਕੇ ਵਿਕਰਮ ਨੇ ਬੜੇ ਵਿਸਤਾਰ ਨਾਲ ਦੱਸਿਆ ਕਿਵੇਂ ਆਪਣੇ ਨਾਲ ਠੱਗੀ ਪਹਿਲੇ ਪੰਜ ਸਾਲ ਕਾਂਗਰਸ ਨੇ ਮਾਰੀ ਤੇ ਹੁਣ ਆਹ ਝਾੜੂ ਵਾਲੇ ਨੇ ਮਾਰੀ। ਤਲਵੰਡੀ ਸਾਬੋ ਵਾਲੇ ਤੁਸੀਂ ਜਾਣਦੇ ਹੋ ਆਹ ਹਲਕਾ ਕੀ ਸੀ ਤੇ ਵੱਡੇ badal ਸਾਹਿਬ ਨੇ ਕੀ ਬਣਾ ਦਿੱਤਾ। ਤੁਸੀਂ ਆਹ ਸ਼ਹਿਰ ਵੀ ਦੇਖ ਲਓ, ਪਹਿਲੇ ਯਾਦ ਹੈ ਇੱਥੇ ਜਦੋਂ ਆਪਾਂ ਤਲਵੰਡੀ ਸਾਬੋ ਦੇ ਅੰਦਰ ਆਉਂਦੇ ਸੀ, ਗੁਰੂ ਦੀ ਨਗਰੀ ਚ ਆਉਂਦੇ ਸੀ, ਸੜਕ ਵੀ ਨਹੀਂ ਹੁੰਦੀ ਸੀ, ਟੋਏ ਹੁੰਦੇ ਸੀ, ਸ਼ਹਿਰ ਵਿੱਚ ਨਾ ਸੀਵਰੇਜ ਸੀ, ਕੁਝ ਵੀ ਨਹੀਂ ਸੀ। ਤੇ ਵੱਡੇ badal ਸਾਹਿਬ ਨੇ ਜਦੋਂ ਸਰਕਾਰ ਬਣੀ, ਉਹਨਾਂ ਨੇ ਫੈਸਲਾ ਕਰ ਲਿਆ ਕਿ ਮੈਂ ਜਿੰਨੇ ਵੀ ਆਪਣੇ ਇਤਿਹਾਸਿਕ ਸ਼ਹਿਰ ਹੈ ਉਹਨਾਂ ਨੂੰ ਮੈਂ ਖੂਬਸੂਰਤ ਬਣਾਉਣਾ ਹੈ, ਤੇ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਇਸ ਪਵਿੱਤਰ ਧਰਤੀ ਤੇ ਉਹਨਾਂ ਨੂੰ ਉਹਨਾਂ ਨੇ ਸੇਵਾ ਕੀਤੀ। ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ, ਆਪਣੇ ਪਿੰਡਾਂ ਚਲੇ ਜਾਓ, ਜੇ ਕੱਸੀਆਂ ਤੁਸੀਂ ਦੇਖਦੇ ਹੋ ਕੱਲ badal ਸਾਹਿਬ ਨੇ ਬਣਾਈਆਂ, ਜੇ ਖਾਲੇ ਤੁਹਾਡੇ ਖੇਤਾਂ 'ਚ badal ਸਾਹਿਬ ਨੇ ਬਣਾਏ, ਅੰਡਰਗਰਾਉਂਡ ਪਾਈਪਾਂ badal ਸਾਹਿਬ ਦੀਆਂ, ਅੱਜ ਟਿਊਬਵੈਲ ਕਨੈਕਸ਼ਨ badal ਸਾਹਿਬ ਨੇ ਦਿੱਤੇ, ਉਹਦੇ ਵਿੱਚ ਮੁਫਤ ਬਿਜਲੀ ਵੀ ਦਿੱਤੀ ਹੈ badal ਸਾਹਿਬ ਨੇ। ਤੇ ਯਾਦ ਕਰੋ ਤਲਵੰਡੀ ਸਾਬੋ ਵਾਲੇ ਮੋਗਿਆਂ ਤੇ ਵੀ ਟਿਊਬਵੈਲ ਲਾਏ ਸੀ ਅਸੀਂ, ਲਾਏ ਸੀ ਕਿ ਨਹੀਂ ਲਾਏ ਸੀ? ਤੇ ਕੋਈ ਲਾ ਹੀ ਨਹੀਂ ਸਕਦਾ ਸੀ। ਇਹ ਜਿਹੇ ਕੰਮ ਕੀਤੇ, ਸੜਕਾਂ ਤੋਂ ਲੈ ਕੇ ਢਾਣੀਆਂ ਤੋਂ ਲੈ ਕੇ ਲਿੰਕ ਰੋਡਾਂ ਤੱਕ ਬਣਾਈਆਂ, ਮੰਡੀਆਂ ਬਣਾਈਆਂ, ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ। ਮੈਨੂੰ ਲੱਗਦਾ ਤੁਹਾਡੀ ਆਪਣੀ ਸਰਕਾਰ ਸੀ। ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਐ ਲੱਗਦਾ ਆਪਣੀ ਹੈ, ਆਪਣੇ ਘਰ ਦੀ ਹੈ, ਪਰਿਵਾਰ ਦੀ ਸਰਕਾਰ ਹੈ। ਜਦੋਂ ਕਾਂਗਰਸ ਆ ਜਾਂਦੇ, ਐ ਲੱਗਦਾ ਜਿਵੇਂ ਅੰਗਰੇਜ਼ ਆ ਗਏ ਐ। ਆ ਝਾੜੂ ਵਾਲੇ ਤਾਂ ਅੰਗਰੇਜ਼ਾਂ ਤੋਂ ਬਾਅਦ ਲੱਗਦਾ ਅੰਗਰੇਜ਼ ਵੀ ਨਹੀਂ ਅਫਰੀਕਾ ਤੋਂ ਆਏ ਹੋਣੇ। ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਭਗਵੰਤ ਮਾਨ ਦਾ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਗੱਲ ਜ਼ਰੂਰ ਕਹਿਣਾ ਚਾਹਣਾ, ਜਿਹੜਾ ਜੀਤ ਮਹਿੰਦਰ ਹੈ ਤੇ ਦੋਨਾਂ ਬਾਰੇ ਮੈਂ ਕਹਿਣਾ ਚਾਹਣਾ, ਜੀਤ ਮਹਿੰਦਰ ਨੂੰ ਅਕਾਲੀ ਦਲ ਵਿੱਚੋਂ ਮੈਂ ਨਹੀਂ ਕੱਢਿਆ, ਵਰਕਰਾਂ ਨੇ ਕੱਢਿਆ। ਵਰਕਰਾਂ ਨੇ, ਵਰਕਰ ਇਕੱਠੇ ਹੋ ਕੇ ਆਏ ਕਿ ਸਾਨੂੰ ਇੰਨਾ ਦੁਖੀ ਕੀਤਾ, ਨਾ ਚੱਜ ਨਾਲ ਬੋਲਦਾ, ਨਾ ਕੰਮ ਕਰਦਾ, ਸਾਨੂੰ ਲੜਦਾ ਰਹਿੰਦਾ। ਅਸੀਂ ਉਹਦੇ ਨਾਲ ਨਹੀਂ ਕੀਤੀ, ਅਸੀਂ ਵਰਕਰਾਂ ਦੀ ਭਾਵਨਾ ਨੂੰ ਦੇਖ ਕੇ ਅਸੀਂ ਪਾਰਟੀ ਨੇ ਫੈਸਲਾ ਲਿੱਤਾ ਹੈ, ਕਿਉਂਕਿ ਅਕਾਲੀ ਦਲ ਵਰਕਰਾਂ ਦੇ ਸਿਰ ਤੇ ਪਾਰਟੀ ਖੜੀ ਹੈ। ਆ ਪਾਰਟੀ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਕਿਸਾਨਾਂ ਦੀ ਜਥੇਬੰਦੀ ਹੈ। ਜੋ ਅਸੀਂ ਸਮਝਦੇ ਹਾਂ, ਆ ਦਿੱਲੀ ਵਾਲੀਆਂ ਪਾਰਟੀਆਂ ਨਹੀਂ ਕਰ ਸਮਝਦੀਆਂ ਤੁਹਾਨੂੰ। ਇਸ ਕਰਕੇ ਐਤਕੀਂ ਜਿਹੜੀ ਲੜਾਈ ਹੈ ਪੰਜਾਬ ਦੇ ਵਿੱਚ, ਇੱਕ ਪਾਸੇ ਪੰਜਾਬ ਹੈ, ਪੰਜਾਬੀ ਹੈ, ਖਾਲਸਾ ਪੰਥ ਹੈ, ਕਿਸਾਨ ਹੈ, ਗਰੀਬ ਹੈ, ਮਜ਼ਦੂਰ ਹੈ, ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਹੈ। ਤਿੰਨੇ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਕਾਂਗਰਸ ਹੈ, ਸਾਰੇ ਦਿੱਲੀ ਦੀਆਂ। ਤੇ ਆਈ ਦਿੱਲੀ ਦੀ ਪਾਰਟੀਆਂ, ਜਿਵੇਂ ਵਿਕਰਮ ਨੇ ਜ਼ਿਕਰ ਕੀਤਾ, ਤੁਸੀਂ ਦੇਖੋ ਤੁਹਾਡੇ ਨਾਲ ਕਿਵੇਂ ਵਿਤਕਰਾ ਕੀਤਾ।
ਬਾਰਡਰ ਸੀਲ ਕਰਦੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ। ਤੇ ਮੈਂ ਅਖੀਰ 'ਚ ਕਹਿਣਾ ਚਾਹਣਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ ਭਗਵੰਤ ਮਾਨ ਤੇ ਆਪਣੇ ਅਮਿਤ ਸ਼ਾਹ ਨਾਲ ਮਿਲ ਕੇ, ਤੁਸੀਂ ਵੀ ਬਾਰਡਰ ਸੀਲ ਕਰ ਦਿਓ ਪਹਿਲੀ ਜੂਨ ਨੂੰ। ਇੱਕ ਇੱਕ ਵੋਟ ਖੇਤਰੀ ਪਾਰਟੀ ਨੂੰ ਪਾਉਣੀ ਹੈ, ਕਿਸੇ ਵੀ ਦਿੱਲੀ ਵਾਲੀ ਪਾਰਟੀ ਨੂੰ ਵੋਟ ਪਾਉਣੀ। ਬਾਰਡਰ ਸੀਲ ਕਰ ਦਿਓ ਕਿ ਪੰਜਾਬੀਆਂ ਦੀ ਵੋਟ ਦਿੱਲੀ ਵਾਲੀਆਂ ਪਾਰਟੀਆਂ ਨੂੰ ਜਾਊਗੀ ਤੇ ਵਾਪਸ ਆਪਣੇ ਇਲਾਕੇ ਵਿੱਚ ਸਰਕਾਰ ਲੈ ਕੇ ਆਈਏ। ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਸਾਨੀ ਦੀ ਲੜਾਈ ਪਾਰਲੀਮੈਂਟ ਲੜਾਈ, ਗਰੀਬ ਦੀ ਲੜਾਈ, ਪੰਜਾਬ ਦੀ ਲੜਾਈ, ਖਾਲਸਾ ਪੰਥ ਦੀ ਆਵਾਜ਼ ਚੱਕੀ, ਫਿਰ ਤੋਂ ਆਪਾਂ ਭੇਜੀਏ। ਇਹ ਜਿਹੇ ਵਕੀਲ ਚਾਹੀਦੇ ਆ ਜਿਨ ਜਿਹੜੇ ਆਪਣੇ ਇਲਾਕੇ ਵਿੱਚ ਏਮਜ਼ ਲੈ ਕੇ ਆਏ, ਸੈਂਟਰਲ ਯੂਨੀਵਰਸਿਟੀ ਲੈ ਕੇ ਆਏ ਆ, ਕਾਲਜ ਮਿਲਣੇ ਦਾ ਕੋਈ ਚੀਜ਼ ਬਚੀ ਨਹੀਂ ਜਿਹੜੀ ਚੀਜ਼ ਆਪਣੇ ਇਲਾਕੇ 'ਚ ਨਾ ਹੀ ਹੋਏ। ਹਲੇ ਬਹੁਤ ਕੰਮ ਕਰਨ ਵਾਲਾ ਹੈ। ਹਿੰਮਤ ਕਰਕੇ ਪਹਿਲੀ ਲੜਾਈ ਜਿੱਤ, ਪਹਿਲੀ ਪਾਰਲੀਮੈਂਟ ਦੀ ਲੜਾਈ ਜੰਗ ਜਿੱਤ ਕੇ ਉਹਦੇ ਬਾਅਦ ਅਸੈਂਬਲੀ 'ਚ ਆਪਾਂ ਵਾਪਸ ਆਪਣੇ ਇਲਾਕੇ ਦਾ ਰਾਜ ਲੈ ਕੇ ਆਈਏ ਤੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਵਾਪਸ ਲੈ ਕੇ ਆਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਫਿਰ ਤੋਂ ਮੈਂ ਆਪਣੇ ਰਵੀਪ੍ਰੀਤ ਜੀ ਨੂੰ ਫਿਰ ਤੋਂ ਵਧਾਈ ਦਿੰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਉਹਨਾਂ ਸਮੁੱਚੀ ਟੀਮ ਨੂੰ ਕਿ ਉਹ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਹੈ ਹੀ ਪਰਿਵਾਰ ਦੇ ਜੀ, ਤੇ ਇੱਕ ਵੱਡਾ ਪਰਿਵਾਰ ਸਾਡਾ ਹੋਰ ਵੱਧ ਗਿਆ ਤੇ ਇਕੱਠੇ ਪਰਿਵਾਰ ਵਾਂਗੂ। ਤੇ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਆ ਜਿਹੜੇ ਵੀਹ ਦਿਨ ਹੈ, ਦਿਨ ਰਾਤ ਮਿਹਨਤ ਕਰਕੇ ਤੁਸੀਂ ਹਨੇਰੀ ਲਿਆ ਦਿਓ, ਉਡਾ ਦਿਓ ਸਾਰੇ ਆ ਦਿੱਲੀ ਵਾਲੀ ਪਾਰਟੀਆਂ ਦੇ ਝੰਡੇ ਝੁੰਡੇ। ਰਹਿਣ ਨਾ ਦਈਏ ਆਪਾਂ ਪਹਿਲੀ ਤਰੀਕ ਦੇ ਬਾਅਦ ਦਿੱਲੀ ਵਾਲੀ ਪਾਰਟੀ ਨੂੰ। ਇੱਥੇ ਝੂਲੂਗਾ ਤੇ ਕੇਸਰੀ ਝੰਡਾ ਝੂਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ ਸਿੰਘ ਜੀ badal ਜੀਆਂ ਦਾ, ਜਿਨ੍ਹਾਂ ਦੇ ਬਹੁਤ ਵੱਡੇ ਰੁਝੇਵੇਂ ਨੇ, ਪੰਜ ਛੇ ਪ੍ਰੋਗਰਾਮ ਵੱਡੇ ਹੋਰ ਜਿਨ੍ਹਾਂ ਨੂੰ ਸੰਬੋਧਨ ਕਰਨਾ।